ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਸੀਂ ਇਸ ਕਹਾਣੀ ਨੂੰ ਵੀ ਬਾਕੀ ਕਹਾਣੀਆਂ ਦੀ ਤਰ੍ਹਾਂ ਬਹੁਤ ਜ਼ਿਆਦਾ ਪਸੰਦ ਕਰੋਗੇ ਅਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਚਾਰ ਸਾਲ ਪਹਿਲਾਂ ਰੁਬੀਨਾ ਦੇ ਪਾਪਾ ਦਾ ਦੇਹਾਂਤ ਹੋ ਚੁੱਕਿਆ ਸੀ, ਪਰ ਅੱਜ ਵੀ ਰੁਬੀਨਾ ਦੇ ਫੋਨ ਵਿੱਚ ਉਸਦੇ ਪਾਪਾ ਦੇ ਨੰਬਰ ਸੇਵ ਸਨ। ਅੱਜ ਅਚਾਨਕ ਹੀ ਰੁਬੀਨਾ ਨੂੰ ਆਪਣੇ ਪਾਪਾ ਦੀ ਬਹੁਤ ਯਾਦ ਆਉਣ ਲੱਗੀ। ਉਸਨੇ ਬੈਠੀ ਨੇ ਵੈਸੇ ਹੀ ਆਪਣੇ ਪਾਪਾ ਦੇ ਨੰਬਰ 'ਤੇ ਫੋਨ ਮਿਲਾ ਦਿੱਤਾ। ਉਧਰੋਂ ਜੋ ਆਵਾਜ਼ ਆਈ ਉਸ ਨੂੰ ਸੁਣ ਕੇ ਉਹ ਇੱਕਦਮ ਹੈਰਾਨ ਹੋ ਗਈ, ਕਿਉਂਕਿ ਉਹ ਤਾਂ ਉਸਦੇ ਪਾਪਾ ਹੀ। ਰੁਬੀਨਾ ਆਪਣੀ ਫੋਨ ਬੁੱਕ ਵਿੱਚ ਇੱਕ ਨੰਬਰ ਲੱਭ ਰਹੀ ਸੀ ਕਿ ਉਸਦੇ ਸਾਹਮਣੇ ਉਸਦੇ ਪਾਪਾ ਦਾ ਕੰਟੈਕਟ ਨੰਬਰ ਆ ਗਿਆ। ਉਸ ਦੀਆਂ ਉਂਗਲੀਆਂ ਉੱਥੇ ਹੀ ਰੁਕ ਗਈਆਂ। ਫਿਰ ਉਸਨੇ ਤਿੰਨ ਚਾਰ ਵਾਰ ਆਪਣੇ ਫੋਨ ਉੱਪਰ ਪਿਆਰ ਨਾਲ ਹੱਥ ਫੇਰਿਆ। ਮੇਰੇ ਪਾਪਾ, ਮੇਰੇ ਪਿਆਰੇ ਪਾਪਾ। ਜਿੰਨਾ ਪਿਆਰ ਉਸ ਨੂੰ ਆਪਣੇ ਪਾਪਾ ਤੋਂ ਮਿਲਿਆ ਸੀ, ਕੋਈ ਹੋਰ ਪਿਤਾ ਸ਼ਾਇਦ ਹੀ ਕਰਦਾ ਹੋਵੇ ਆਪਣੇ ਬੱਚੇ ਨੂੰ। ਚਾਰ ਸਾਲ ਹੋ ਗਏ ਸਨ ਉਸ ਨੂੰ ਗਿਆਂ ਹੋਇਆਂ। ਕਿੰਨਾ ਕੁਝ ਬਦਲ ਗਿਆ ਸੀ। ਪੇਕਿਆਂ ਵਿੱਚ ਤਾਂ ਜਿਵੇਂ ਸਭ ਕੁਝ, ਬਸ ਉਸ ਦੀ ਇੱਕ ਤਸਵੀਰ ਹੀ ਰਹਿ ਗਈ ਸੀ ਕੰਧ ਉੱਤੇ। ਹੌਲੀ-ਹੌਲੀ ਉਸ ਦੀਆਂ ਸਭ ਚੀਜ਼ਾਂ ਲੋੜਵੰਦਾਂ ਵਿੱਚ ਵੰਡ ਦਿੱਤੀਆਂ ਗਈਆਂ, ਪਰ ਸਰੀਰ ਅਤੇ ਸਮਾਨ ਚਲੇ ਜਾਣ ਨਾਲ ਕੀ ਕੋਈ ਘਰ ਤੋਂ ਚਲਾ ਜਾਂਦਾ ਹੈ? ਕਦੇ ਲੱਗਦਾ ਹੈ ਕਿ ਪਾਪਾ ਡਾਈਨਿੰਗ ਟੇਬਲ 'ਤੇ ਬੈਠੇ ਅਖਬਾਰ ਪੜ੍ਹ ਰਹੇ ਹਨ, ਕਦੀ ਲੱਗਦਾ ਹੈ ਕਿ ਪੌਦਿਆਂ ਨੂੰ ਪਾਣੀ ਦੇ ਰਹੇ ਹਨ। ਸ਼ਾਮ ਦੇ ਪੰਜ ਵਜੇ ਹੀ ਲੱਗਦਾ ਕਿ ਬਸ ਹੁਣੇ ਹੀ ਆਵਾਜ਼ ਆਵੇਗੀ ਕਿ ਹਾਂ ਬਈ, ਅੱਜ ਚਾਹ ਦਾ ਕੀ ਪ੍ਰੋਗਰਾਮ ਹੈ, ਪੰਜ ਵੱਜ ਚੁੱਕੇ ਹਨ। ਪਾਪਾ ਆਪਣੇ ਸਾਰੇ ਕੰਮ ਨਿਸ਼ਚਿਤ ਸਮੇਂ 'ਤੇ ਹੀ ਕਰਦੇ ਸਨ। ਸੈਰ, ਨਾਸ਼ਤਾ, ਲੰਚ, ਚਾਹ, ਸੌਣਾ ਜਾਗਣਾ, ਸਭ ਦਾ ਟਾਈਮ ਫਿਕਸ ਸੀ। ਉਹ ਆਪਣੇ ਗੁੱਟ 'ਤੇ ਹਮੇਸ਼ਾ ਘੜੀ ਬੰਨ੍ਹ ਕੇ ਰੱਖਦੇ ਸਨ, ਇੱਥੋਂ ਤੱਕ ਕਿ ਸੌਂਦੇ ਸਮੇਂ ਵੀ। ਮੰਮੀ ਕਈ ਵਾਰ ਮਜ਼ਾਕ-ਮਜ਼ਾਕ 'ਚ ਕਹਿੰਦੇ, ਤੇਰੇ ਪਾਪਾ ਤਾਂ ਰਾਤ ਨੂੰ ਵੀ ਘੜੀ ਬੰਨ੍ਹ ਕੇ ਸੌਂਦੇ ਹਨ, ਕੀ ਪਤਾ ਸੁਪਨੇ 'ਚ ਕਿਤੇ ਘੁੰਮਣ ਜਾਣਾ ਹੋਵੇ, ਜੇ ਬੱਸ ਲੰਘ ਗਈ ਤਾਂ। ਅਤੇ ਪਾਪਾ ਹੱਸਦੇ ਹੋਏ ਕਹਿੰਦੇ, ਹਾਂ ਹਾਂ ਜਾਣਾ ਵੀ ਪੈ ਸਕਦਾ ਹੈ, ਪਰ ਜਦੋਂ ਵੀ ਮੈਂ ਜਾਵਾਂਗਾ ਤੈਨੂੰ ਵੀ ਘੁਮਾਉਣ ਲਈ ਨਾਲ ਹੀ ਲੈ ਕੇ ਜਾਵਾਂਗਾ। ਤੂੰ ਵੀ ਸੋਹਣੇ ਜਿਹੇ ਕੱਪੜੇ ਪਾ ਕੇ ਸੌਂਇਆ ਕਰ, ਫਿਰ ਬਾਅਦ ਵਿੱਚ ਨਾ ਕਹਿਣਾ ਕਿ ਮੈਨੂੰ ਨਾਈਟ ਸੂਟ ਵਿੱਚ ਹੀ ਘੁਮਾਉਣ ਲਈ ਲੈ ਗਏ। ਕਿੰਨੇ ਖੁਸ਼ ਸੀ ਉਹ ਸਾਰੇ। ਪਰ ਕੁਝ ਹੀ ਸਾਲਾਂ ਵਿੱਚ ਸਭ ਕੁਝ ਬਦਲ ਗਿਆ। ਵਿਆਹ ਤੋਂ ਬਾਅਦ ਰੁਬੀਨਾ ਕਦੋਂ ਦੀ ਲੋਨਾਵਲਾ ਚਲੀ ਗਈ ਸੀ। ਕੁਝ ਹੀ ਸਾਲਾਂ ਬਾਅਦ ਉਸਦੀ ਮੰਮੀ ਚੱਲ ਵਸੀ। ਮੰਮੀ ਦੇ ਚਲੇ ਜਾਣ ਤੋਂ ਬਾਅਦ ਪਾਪਾ ਜੀ ਦੀ ਪੂਰੀ ਕੋਸ਼ਿਸ਼ ਰਹੀ ਕਿ ਮੈਨੂੰ ਪੇਕਿਆਂ ਦੇ ਘਰ ਵਿੱਚ ਮਾਂ ਦੀ ਕਮੀ ਮਹਿਸੂਸ ਨਾ ਹੋਵੇ ਅਤੇ ਫਿਰ ਇੱਕ ਦਿਨ ਪਾਪਾ ਜੀ ਵੀ। ਓਹੋ, ਚਾਰ ਵੱਜ ਗਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਪਾਪਾ ਜੀ ਦੀਆਂ ਯਾਦਾਂ ਵਿੱਚ ਅਜਿਹਾ ਗੁਆਚੀ ਕਿ ਸਮਾਂ ਕਦੋਂ ਬੀਤ ਗਿਆ ਪਤਾ ਹੀ ਨਹੀਂ ਲੱਗਿਆ।
ਫਿਰ ਰੁਬੀਨਾ ਨੇ ਫੋਨ ਨੂੰ ਪਰ੍ਹਾਂ ਰੱਖ ਦਿੱਤਾ। "ਮੰਮਾ, ਮੇਰੇ ਲਈ ਕੋਲਡ ਕੌਫੀ ਬਣਾ ਦਿਓ," ਗੌਤਮੀ ਦੇ ਕਮਰੇ ਵਿੱਚੋਂ ਆਵਾਜ਼ ਆਈ। "ਅਤੇ ਮੇਰੇ ਲਈ ਠੰਡਾ ਦੁੱਧ," ਬਾਥਰੂਮ 'ਚੋਂ ਰਾਹੁਲ ਦੀ ਧੀਮੀ ਜਿਹੀ ਆਵਾਜ਼ ਆਈ। ਰੁਬੀਨਾ ਰਸੋਈ ਵਿੱਚ ਗਈ। ਰਾਹੁਲ ਤਾਂ ਬਿਲਕੁਲ ਆਪਣੇ ਨਾਨੂ 'ਤੇ ਗਿਆ ਹੈ। ਉਸ ਨੂੰ ਵੀ ਠੰਡਾ ਦੁੱਧ ਬਹੁਤ ਪਸੰਦ ਸੀ। ਉਸ ਦੀਆਂ ਕਈ ਆਦਤਾਂ ਆਪਣੇ ਨਾਨੂ ਦੀ ਤਰ੍ਹਾਂ ਹਨ। ਰੁਬੀਨਾ ਨੂੰ ਹਰਦਮ ਏਦਾਂ ਲੱਗਦਾ ਕਿ ਜਿਵੇਂ ਉਸ ਦੇ ਪਾਪਾ ਜੀ ਘਰ ਵਿੱਚ ਹੀ ਘੁੰਮ ਰਹੇ ਹਨ। ਉਸ ਨੂੰ ਤਾਂ ਝਿੜਕਣ ਦਾ ਵੀ ਮਨ ਨਹੀਂ ਕਰਦਾ। ਬਿਲਕੁਲ ਪਾਪਾ ਜੀ ਦੀ ਤਰ੍ਹਾਂ ਭੋਲਾ ਜਿਹਾ ਮੂੰਹ ਬਣਾ ਲੈਂਦਾ ਹੈ। ਬਿਲਕੁਲ ਉੱਦਾਂ ਹੀ ਜਿਵੇਂ ਪਾਪਾ ਜੀ ਮੰਮੀ ਨਾਲ ਨਾਰਾਜ਼ ਹੋਣ ਤੋਂ ਬਾਅਦ ਬਣਾਉਂਦੇ ਸੀ। ਜੇਕਰ ਮੰਮੀ ਪਾਪਾ ਜੀ ਤੋਂ ਬਾਜ਼ਾਰ ਵਿੱਚੋਂ ਪੰਜ ਚੀਜ਼ਾਂ ਮੰਗਵਾਉਂਦੀ ਤਾਂ ਉਹ ਇੱਕ ਅੱਧੀ ਜ਼ਰੂਰ ਭੁੱਲ ਆਉਂਦੇ। ਫਿਰ ਜਦੋਂ ਮੰਮੀ ਪਾਪਾ ਜੀ ਨਾਲ ਨਾਰਾਜ਼ ਹੁੰਦੀ ਤਾਂ ਪਾਪਾ ਬੜੇ ਹੀ ਭੋਲੇਪਨ ਨਾਲ ਕਹਿੰਦੇ, "ਮੈਨੂੰ ਪਰਚੀ ਬਣਾ ਕੇ ਦਿਆ ਕਰੋ ਨਾ, ਤੈਨੂੰ ਤਾਂ ਪਤਾ ਹੀ ਹੈ ਕਿ ਮੈਂ ਭੁੱਲ ਜਾਂਦਾ ਹਾਂ।" ਬੱਚਿਆਂ ਨੂੰ ਦੁੱਧ ਬਣਾ ਕੇ ਦਿੱਤਾ ਅਤੇ ਉਸ ਤੋਂ ਬਾਅਦ ਜਾ ਕੇ ਆਪਣੇ ਕਮਰੇ ਵਿੱਚ ਲੇਟ ਗਈ ਅਤੇ ਆਪਣਾ ਫੋਨ ਚੁੱਕਿਆ। ਫੋਨ ਚੁੱਕਿਆ ਤਾਂ ਉਸਨੇ ਦੇਖਿਆ ਕਿ ਹਾਲੇ ਤੱਕ ਵੀ ਸਕਰੀਨ 'ਤੇ ਉਸਦੇ ਪਾਪਾ ਦਾ ਨੰਬਰ ਸੀ। ਚਾਰ ਸਾਲ ਹੋ ਚੁੱਕੇ ਸਨ ਉਹਨਾਂ ਨੂੰ ਗਿਆਂ ਹੋਇਆਂ, ਪਰ ਹਾਲੇ ਤੱਕ ਉਹਨਾਂ ਦਾ ਨੰਬਰ ਡਿਲੀਟ ਕਰਨ ਦੀ ਹਿੰਮਤ ਨਹੀਂ ਹੋਈ ਜਾਂ ਫਿਰ ਏਦਾਂ ਕਹਿ ਲਈਏ ਕਿ ਮਨ ਨਹੀਂ ਕੀਤਾ। ਜਦੋਂ ਉਹਨਾਂ ਨੂੰ ਟੱਚ ਫੋਨ ਲੈ ਕੇ ਦਿੱਤਾ ਸੀ ਤਾਂ ਉਹ ਬੜਾ ਪਰੇਸ਼ਾਨ ਹੋ ਗਏ ਸਨ। ਉਹਨਾਂ ਨੇ ਉਹ ਮੋਬਾਈਲ ਸਵੀਕਾਰ ਨਹੀਂ ਕੀਤਾ ਅਤੇ ਕਹਿਣ ਲੱਗੇ, "ਅਰੇ ਬਾਈ, ਮੈਂ ਲੈਂਡਲਾਈਨ ਫੋਨ ਤੋਂ ਹੀ ਖੁਸ਼ ਹਾਂ। ਇਹ ਨਵੀਂ ਤਕਨੀਕ ਸਾਡੇ ਪੁਰਾਣੇ ਲੋਕਾਂ ਲਈ ਨਹੀਂ ਹੈ।" ਮੇਰੇ ਪਾਪਾ, ਮੇਰੇ ਪਿਆਰੇ ਪਾਪਾ। ਮਾਂ-ਬਾਪ ਬੱਚਿਆਂ ਤੋਂ ਦੂਰ ਕਿੱਥੇ ਚਲੇ ਜਾਂਦੇ ਹਨ। ਆਪਣੇ ਪਾਪਾ ਦੀ ਪ੍ਰੋਫਾਈਲ ਫੋਟੋ ਨੂੰ ਪਿਆਰ ਨਾਲ ਦੇਖਦੇ-ਦੇਖਦੇ ਨਾ ਜਾਣੇ ਰੁਬੀਨਾ ਦੇ ਮਨ ਵਿੱਚ ਕੀ ਆਇਆ ਕਿ ਉਸਨੇ ਆਪਣੇ ਪਾਪਾ ਦਾ ਨੰਬਰ ਡਾਇਲ ਕਰ ਦਿੱਤਾ। ਫੋਨ ਕਿਸੇ ਨੇ ਫੌਰਨ ਹੀ ਪਿਕ ਕਰ ਲਿਆ ਅਤੇ ਪਿਆਰੀ ਜਿਹੀ ਆਵਾਜ਼ ਆਈ, "ਹੈਲੋ, ਕੌਣ?" "ਪਾਪਾ ਜੀ, ਮੈਂ।" ਉਸਨੇ ਧੜਕਦੇ ਦਿਲ ਨਾਲ ਕੰਬਦੀ ਆਵਾਜ਼ ਵਿੱਚ ਕਿਹਾ। "ਤੁਸੀਂ ਪਹਿਚਾਣ ਲਿਆ ਮੈਨੂੰ? ਹੁਣ ਤੂੰ ਪਾਪਾ ਕਹਿ ਰਹੀ ਹੈਂ ਤਾਂ ਮੇਰੀ ਬੇਟੀ ਹੀ ਹੋਵੇਂਗੀ," ਇੱਕ ਬਜ਼ੁਰਗ ਦੀ ਖੁਸ਼ੀ ਭਰੀ ਆਵਾਜ਼ ਆਈ। "ਮਾਫ਼ ਕਰਨਾ ਅੰਕਲ, ਕੁਝ ਸਾਲ ਪਹਿਲਾਂ ਇਹ ਨੰਬਰ ਮੇਰੇ ਪਾਪਾ ਜੀ ਦਾ ਸੀ," ਰੁਬੀਨਾ ਨੇ ਸੰਭਲਦੇ ਹੋਏ ਕਿਹਾ। "ਕੋਈ ਗੱਲ ਨਹੀਂ ਬੇਟਾ, ਅੱਜ ਬਹੁਤ ਦਿਨਾਂ ਬਾਅਦ ਕਿਸੇ ਦੇ ਮੂੰਹੋਂ ਪਾਪਾ ਸੁਣਿਆ, ਮਨ ਬਹੁਤ ਖੁਸ਼ ਹੋਇਆ। ਮਤਲਬ ਤੁਹਾਡੇ ਬੱਚੇ ਦੂਰ ਰਹਿੰਦੇ ਹਨ? ਅੱਜ-ਕੱਲ੍ਹ ਤਾਂ ਫੋਨ ਹਨ।" ਉਹ ਬਜ਼ੁਰਗ ਨਾਲ ਜਿਵੇਂ ਖੁੱਲ੍ਹ ਜਿਹਾ ਗਈ ਸੀ। "ਦੂਰ ਤਾਂ ਨਹੀਂ, ਪਰ ਹਾਂ ਥੋੜ੍ਹਾ ਬਿਜ਼ੀ ਰਹਿੰਦਾ ਹੈ। ਇੱਥੇ ਹੀ ਹੈ, ਬੇਟਾ, ਬਹੂ ਅਤੇ ਪੋਤਾ ਵੀ ਹੈ। ਘਰ ਛੋਟਾ ਸੀ, ਸੋ ਮੇਰਾ ਬੇਟਾ ਮੈਨੂੰ ਇੱਥੇ ਛੱਡ ਗਿਆ ਅਤੇ ਮੈਨੂੰ ਇੱਕ ਫੋਨ ਲੈ ਕੇ ਦੇ ਗਿਆ ਕਿ ਜਦੋਂ ਮਨ ਕਰੇ ਫੋਨ ਕਰ ਲੈਣਾ। ਨਾ ਹੀ ਉਹਨਾਂ ਨੂੰ ਮੈਨੂੰ ਫੋਨ ਕਰਨ ਦਾ ਟਾਈਮ ਮਿਲਿਆ ਅਤੇ ਨਾ ਹੀ ਮੈਂ ਕਰ ਸਕਿਆ। ਮੇਰੇ ਕੋਲੋਂ ਤਾਂ ਇਹ ਫੋਨ ਖੁੱਲ੍ਹਦਾ ਹੀ ਨਹੀਂ। ਅਸੀਂ ਪੁਰਾਣੇ ਲੋਕ ਨਵੀਆਂ ਤਕਨੀਕਾਂ ਨੂੰ ਐਡਜਸਟ ਨਹੀਂ ਕਰ ਪਾਉਂਦੇ।" ਬਜ਼ੁਰਗ ਦੀ ਆਵਾਜ਼ ਵਿੱਚ ਉਦਾਸੀ ਸੀ। "ਮੇਰੇ ਪਾਪਾ ਜੀ ਵੀ ਬਿਲਕੁਲ ਏਦਾਂ ਹੀ ਕਹਿੰਦੇ ਸੀ ਅੰਕਲ ਜੀ।"
ਸੌਰੀ ਤੁਹਾਨੂੰ ਪਰੇਸ਼ਾਨ ਕੀਤਾ। ਪਾਪਾ ਜੀ ਦੀ ਬਹੁਤ ਯਾਦ ਆ ਰਹੀ ਸੀ, ਉਹ ਤਾਂ ਬਸ ਵੈਸੇ ਹੀ ਫੋਨ ਮਿਲਾ ਦਿੱਤਾ। ਠੀਕ ਹੈ ਅੰਕਲ ਜੀ, ਮੈਂ ਫੋਨ ਰੱਖਦੀ ਹਾਂ। ਸੌਰੀ ਵਾਲੀ ਕੋਈ ਗੱਲ ਨਹੀਂ ਬੇਟਾ, ਮੈਨੂੰ ਤਾਂ ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਜੇਕਰ ਤੈਨੂੰ ਬੁਰਾ ਨਾ ਲੱਗੇ ਤਾਂ ਤੂੰ ਮੈਨੂੰ ਪਾਪਾ ਕਹਿ ਸਕਦੀ ਹੈ। ਇੱਥੇ ਬਿਰਧ ਆਸ਼ਰਮ ਵਿੱਚ ਸਾਰੇ ਮੇਰੇ ਹਮ ਉਮਰ ਹਨ, ਪਰ ਸਾਰਿਆਂ ਦੀਆਂ ਹੀ ਅੱਖਾਂ ਅਤੇ ਕੰਨ ਬੱਚਿਆਂ ਲਈ ਤਰਸਦੇ ਹਨ। ਬੇਟਾ, ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਕਿੰਨੀ ਖੁਸ਼ੀ ਮਿਲੀ ਹੈ। ਇਹ ਕਹਿੰਦਿਆਂ ਹੋਇਆਂ ਉਸ ਬਜ਼ੁਰਗ ਦਾ ਗਲਾ ਭਰ ਜਿਹਾ ਆਇਆ। ਬਿਰਧ ਆਸ਼ਰਮ? ਤੁਸੀਂ ਬਿਰਧ ਆਸ਼ਰਮ ਵਿੱਚ ਰਹਿੰਦੇ ਹੋ? ਰੁਬੀਨਾ ਦੀ ਆਵਾਜ਼ ਵਿੱਚ ਥੋੜ੍ਹੀ ਕੰਬਣੀ ਜਿਹੀ ਆ ਗਈ। ਹਾਂ ਬੇਟਾ, ਮੈਂ ਪ੍ਰਭੂ ਸਹਾਰਾ ਵਿੱਚ ਰਹਿੰਦਾ ਹਾਂ। ਮਤਲਬ ਤੁਸੀਂ ਵੀ ਲੋਨਾਵਲਾ ਵਿੱਚ ਰਹਿੰਦੇ ਹੋ? ਮੇਰਾ ਨਾਮ ਰੁਬੀਨਾ ਹੈ ਅੰਕਲ ਜੀ। ਮੈਂ ਹੁਣ ਹਰ ਰੋਜ਼ ਫੋਨ ਕਰਕੇ ਤੁਹਾਡਾ ਹਾਲ-ਚਾਲ ਪੁੱਛਾਂਗੀ। ਹੋ ਸਕਦਾ ਹੈ ਵਿਅਸਤ ਜ਼ਿੰਦਗੀ ਵਿੱਚ ਤੂੰ ਵੀ ਮੈਨੂੰ ਭੁੱਲ ਜਾਵੇਂ, ਮੈਨੂੰ ਤਾਂ ਨੰਬਰ ਵੀ ਯਾਦ ਨਹੀਂ ਰਹਿੰਦਾ। ਤੂੰ ਮੈਨੂੰ ਆਪਣਾ ਨੰਬਰ ਪਰਚੀ 'ਤੇ ਲਿਖਵਾ ਦੇਣਾ। ਜੇਕਰ ਮੇਰੇ ਕੋਲ ਪਰਚੀ ਹੋਵੇਗੀ ਤਾਂ ਮੈਂ ਬਿਰਧ ਆਸ਼ਰਮ ਦੇ ਦਫ਼ਤਰ ਵਿੱਚੋਂ ਫੋਨ ਕਰ ਲਵਾਂਗਾ। ਉਸ ਬਜ਼ੁਰਗ ਦੀ ਆਵਾਜ਼ ਵਿੱਚ ਇੱਕ ਉਤਸ਼ਾਹ ਝਲਕਣ ਲੱਗਿਆ। ਅੰਕਲ ਜੀ, ਮੈਂ ਜ਼ਰੂਰ ਫੋਨ ਕਰਾਂਗੀ। ਅਜਿਹਾ ਬਿਲਕੁਲ ਵੀ ਨਹੀਂ ਹੋ ਸਕਦਾ ਕਿ ਮੈਂ ਵਿਅਸਤ ਹੋ ਕੇ ਤੁਹਾਨੂੰ ਭੁੱਲ ਜਾਵਾਂ। ਜੇਕਰ ਟਾਈਮ ਮਿਲਿਆ ਤਾਂ ਕਿਸੇ ਦਿਨ ਮਿਲਣ ਲਈ ਵੀ ਆਵਾਂਗੀ। ਇੱਕ ਗੱਲ ਕਹਾਂ ਅੰਕਲ ਜੀ, ਤੁਸੀਂ ਬਿਲਕੁਲ ਮੇਰੇ ਪਾਪਾ ਦੀ ਤਰ੍ਹਾਂ ਹੋ। ਮੇਰੇ ਪਾਪਾ ਨੂੰ ਖੀਰ ਬਹੁਤ ਪਸੰਦ ਸੀ। ਕੀ ਮੈਂ ਤੁਹਾਡੇ ਲਈ ਖੀਰ ਬਣਾ ਕੇ ਲੈ ਕੇ ਆਵਾਂ ਅੰਕਲ ਜੀ? ਰੁਬੀਨਾ ਨੇ ਪਿਆਰ ਨਾਲ ਪੁੱਛਿਆ। ਦੂਜੀ ਤਰਫ ਤੋਂ ਆਵਾਜ਼ ਆਉਣੀ ਬੰਦ ਹੋ ਗਈ। ਸਿਰਫ ਸਿਸਕਣ ਦੀ ਆਵਾਜ਼ ਆ ਰਹੀ ਸੀ। ਰੁਬੀਨਾ ਨੇ ਫੋਨ ਕੱਟ ਦਿੱਤਾ। ਉਸ ਦੇ ਹੰਝੂ ਵੀ ਬੰਨ੍ਹ ਤੋੜ ਕੇ ਵਹਿ ਤੁਰੇ। ਅਰੇ ਅਰੇ ਰੁਬੀਨਾ, ਤੂੰ ਰੋ ਕਿਉਂ ਰਹੀ ਹੈ? ਕਪਿਲ ਨੇ ਉਸ ਦੇ ਪਿੱਛੋਂ ਆ ਕੇ ਮੋਢੇ 'ਤੇ ਹੱਥ ਰੱਖਦਿਆਂ ਹੋਇਆਂ ਪੁੱਛਿਆ। ਰੁਬੀਨਾ ਨੇ ਆਪਣੀ ਸਾਰੀ ਗੱਲਬਾਤ ਉਸ ਨੂੰ ਦੱਸੀ ਤਾਂ ਕਪਿਲ ਨੇ ਮੁਸਕਰਾਉਂਦੇ ਹੋਏ ਕਿਹਾ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਤੈਨੂੰ ਤੇਰੇ ਪਾਪਾ ਫਿਰ ਤੋਂ ਮਿਲ ਗਏ। ਕੱਲ੍ਹ ਨੂੰ ਖੀਰ ਬਣਾ ਲੈਣਾ, ਆਪਾਂ ਤੇਰੇ ਨਵੇਂ ਪਾਪਾ ਜੀ ਨੂੰ ਮਿਲਣ ਲਈ ਜ਼ਰੂਰ ਚੱਲਾਂਗੇ। ਜੇਕਰ ਤੂੰ ਚਾਹੇਂਗੀ ਤਾਂ ਆਪਾਂ ਉਸ ਨੂੰ ਆਪਣੇ ਘਰ ਲੈ ਆਵਾਂਗੇ। ਵੱਡਿਆਂ ਲਈ ਘਰ ਵਿੱਚ ਨਹੀਂ, ਦਿਲ ਵਿੱਚ ਜਗ੍ਹਾ ਹੋਣੀ ਚਾਹੀਦੀ ਹੈ। ਅਤੇ ਫਿਰ ਰੁਬੀਨਾ ਕਪਿਲ ਦੇ ਗਲ ਲੱਗ ਕੇ ਰੋਣ ਲੱਗ ਪਈ। ਸੋ ਦੋਸਤੋ, ਜਦੋਂ ਤੱਕ ਆਪਣੇ ਹਨ ਉਹਨਾਂ ਦੀ ਕਦਰ ਕਰੋ ਅਤੇ ਉਹਨਾਂ ਨੂੰ ਆਪਣੇ ਕੋਲ ਰੱਖੋ। ਉਹਨਾਂ ਦਾ ਹਾਲ ਚਾਲ ਪੁੱਛੋ ਜਿਨ੍ਹਾਂ ਨੇ ਆਪਣਿਆਂ ਨੂੰ ਗੁਆਇਆ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਇੰਤਜ਼ਾਰ ਰਹੂਗਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਪੂਰੀ ਕਹਾਣੀ ਦੇਖਣ ਲਈ ਸ਼ੁਕਰੀਆ ਜੀ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।